ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਕਰਦੇ ਹਾਂ ਸਟਾਰਟ। ਹਵੇਲੀ ਤੇ ਨਿੱਕਾ ਨਿੱਕਾ ਮੀਂਹ ਪੈਣ ਡਿਆ ਵਾ ਤੇ ਡੰਗਰ ਸਾਰੇ ਜਿਹੜੇ ਆ ਬੈਠੇ ਆ ਮਜ਼ੇ ਨਾਲ, ਤੇ ਵੇਖ ਸਕਦੇ। ਤੇ ਹੁਣ ਆਪਾਂ ਪਹਿਲਾਂ ਚੁੱਕਾਂਗੇ ਗੋਹਾ ਤੇ ਫਿਰ ਚੋਵਾਂਗੇ ਡੰਗਰ, ਤੇ ਫਿਰ ਪਾਵਾਂਗੇ ਪੱਠੇ, ਤੇ ਫਿਰ ਤੁਹਾਨੂੰ ਵਿਖਾਉਂਦੇ ਹਾਂ ਅੱਜ ਦੀ ਡੇਲੀ ਰੂਟੀਨ ਵਿਖਾਈ ਜਾਊਗੀ ਤੁਹਾਨੂੰ ਸਾਰੀ ਕਿ ਆਪਾਂ ਕਿੱਦਾਂ ਕਿੱਦਾਂ ਕੰਮ ਕਰਦੇ ਹਾਂ, ਠੀਕ ਹੈ ਜੀ। ਤੇ ਟਾਈਮ ਹੋ ਚੁੱਕਿਆ ਆ ਸਾਢੇ ਚਾਰ, ਅਰਲੀ ਮਾਰਨਿੰਗ। ਮਿਲਦੇ ਹਾਂ ਨੈਕਸਟ ਕਲਿੱਪ 'ਚ। ਲਓ ਵੀ, ਪਹਿਲਾਂ ਚੁੱਕਾਂਗੇ ਗੋਹਾ ਹੁਣ ਤੇ ਫਿਰ ਵੇਖਾਂਗੇ ਬਾਕੀ ਕੰਮਕਾਰ। ਗੋਹਾ ਚੁੱਕਣ ਤੋਂ ਬਾਅਦ ਚ ਆਪਾਂ ਗਾਈਆਂ ਚੋ ਕੇ ਤੇ ਬਾਕੀ ਤੁਹਾਨੂੰ ਅੱਗੇ ਆਪਾਂ ਡੰਗਰ ਚੋਂਦੇ ਵਿਖਾਉਂਦੇ ਹਾਂ। ਲਓ ਵੀ ਮਿੱਤਰੋ, ਸਮਾਂ ਹੋ ਗਿਆ ਚਾਰ ਵੱਜ ਕੇ ਬਤਾਲੀ ਮਿੰਟ। ਚੈੱਕ ਕਰ ਸਕਦੇ ਜੇ, ਸਾਢੇ ਚਾਰ ਆਪਾਂ ਲੱਗੇ ਸੀ ਤੇ ਬਾਰਾਂ ਤੇਰਾਂ ਮਿੰਟਾਂ ਦੇ ਵਿੱਚ ਆਪਾਂ ਗੋਹਾ ਚੱਕਤਾ, ਮੈਟ ਮੂਟ ਬਿਲਕੁਲ ਸਾਫ਼ ਕਰਤੇ। ਅਰਲੀ ਮਾਰਨਿੰਗ ਉੱਠ ਕੇ ਡੰਗਰਾਂ ਦੇ ਵਿੱਚ ਆਉਣ ਦਾ ਇਹ ਫਾਇਦਾ ਕਿ ਜਿਹੜਾ ਗੋਹਾ ਵਾ ਨਾ, ਉਹ ਆਪਾਂ ਨੂੰ ਡੰਗਰਾਂ ਨੇ ਵੱਢਿਆ ਨਹੀਂ ਮਿਲਦਾ। ਆਪਾਂ ਪ੍ਰੋਪਰ ਸਿੱਧਾ ਚੁੱਕ ਸਕਦੇ ਹਾਂ, ਥੋੜ੍ਹਾ ਆਸਾਨ ਹੋ ਜਾਂਦਾ। ਜੇ ਦਸ ਪੰਦਰਾਂ ਮਿੰਟ ਵੀ ਲੇਟ ਹੋ ਜਾਈਏ ਨਾ ਆਪਾਂ, ਇਹ ਪੂਰੇ ਪੰਜ ਵਜੇ ਹੀ ਆਈਏ, ਫਿਰ ਡੰਗਰਾਂ ਨੂੰ ਪਤਾ ਹੁੰਦਾ ਹੁਣ ਆਉਣ ਵਾਲਾ ਹੀ ਆ, ਸਾਡੇ। ਤੇ ਫਿਰ ਮੱਝਾਂ ਕੀ ਕਰਦੀਆਂ, ਗਾਵਾਂ ਕੀ ਕਰਦੀਆਂ, ਗੋਹਾ ਦਿੰਦੀਆਂ ਵੱਢ, ਨੌਕਰ ਆਪੇ ਆਣ ਕੇ ਚੁੱਕਣਗੇ ਸਾਡੇ। ਕਿਉਂ ਵੀ? ਤੇ ਨਿੱਕਾ ਨਿੱਕਾ ਪੈਣ ਡਿਆ ਮੀਂਹ, ਤੇ ਮੀਂਹ ਦਾ ਲੈਣ ਡੇ ਆਨੰਦ ਡੰਗਰ। ਹੁਣ ਆਪਾਂ ਇਹਨਾਂ ਨੂੰ ਚੋਵਾਂਗੇ ਤੇ ਤੁਹਾਨੂੰ ਚੋਆਈ ਕਰਕੇ ਵਿਖਾਵਾਂਗੇ, ਮਸ਼ੀਨ ਲਾ ਕੇ ਵਿਖਾਵਾਂਗੇ ਡੰਗਰਾਂ ਦੇ। ਬਾਕੀ ਮਿਲਦੇ ਹਾਂ। ਗੋਹਾ ਕਰਤਾ ਆਪਾਂ ਲੋਡ। ਵੇਖ ਸਕਦੇ ਜੀ ਹਨੇਰੇ ਦਾ ਪਰਛਾਵਾਂ, ਜੇ ਕਿਸੇ ਨੂੰ ਲੱਗਦਾ ਹੋਵੇ ਝੂਠ ਮਾਰਦਾ, ਇਹ ਪਰਛਾਵਾਂ ਵੇਖ ਸਕਦੇ ਜੀ। ਇਹ ਰਾਤ ਨੂੰ ਵੀ ਬਣਦਾ ਆ, ਸੂਰਜ ਚੜ੍ਹੇ ਤੇ ਪਰਛਾਵਾਂ ਨਹੀਂ ਬਣਦਾ ਹੁੰਦਾ। ਬਾਕੀ ਬੰਦਾ ਕਦੀ ਵੀ ਪਰਛਾਵੇਂ ਤੋਂ ਵੱਡਾ ਨਹੀਂ ਹੋ ਸਕਦਾ, ਇਸ ਲਈ ਆਪਣੇ ਪਰਛਾਵੇਂ ਤੋਂ ਨੀਵੇਂ ਹੋ ਕੇ ਚੱਲੋ। ਲਓ ਵੀ ਕਰਦੇ ਹਾਂ ਕੰਮ ਸ਼ੁਰੂ, ਚਵਾਈ ਸ਼ੁਰੂ। ਮਰਸਡੀ ਆਪਾਂ ਡੱਕੀ ਆ, ਭਰ ਕੇ ਲੋਡ ਕਰਕੇ ਸੁੱਟ ਕੇ ਆਉਂਦੇ ਹੁਣ ਬਾਅਦ ਚ ਹੀ, ਪਹਿਲਾਂ ਚੋ ਲਈਏ। ਮਸ਼ੀਨ ਆਪਾਂ ਕਰਦੇ ਹਾਂ ਸੈੱਟ ਹੁਣ। ਇਹ ਮੈਂ ਰਾਤ ਨੂੰ ਫਿੱਟ ਕਰਕੇ ਰੱਖ ਦਿੰਦਾ ਹੁੰਦਾ ਸਾਰਾ ਸਾਜ਼ ਸਮਾਨ, ਕਿ ਸਵੇਰੇ ਆਪਾਂ ਨੂੰ ਪ੍ਰੋਬਲਮ ਨਾ ਆਵੇ ਵੀ ਬਸ ਸਿੱਧਾ ਮਸ਼ੀਨ ਲਾਈਏ ਤੇ ਡੰਗਰ ਚੋਈਏ, ਠੀਕ ਹੈ ਜੀ। ਤੇ ਇਸ ਕਰਕੇ ਆਪਾਂ ਸਾਜ਼ ਸਮਾਨ ਰਾਤ ਨੂੰ ਫਿੱਟ ਕਰਕੇ ਰੱਖ ਦਿੰਦੇ ਹੁੰਦੇ ਹਾਂ। ਬਸ ਹੁਣ ਆਪਾਂ ਇਹਦਾ ਪਲੱਗ ਲਾਉਣਾ ਹੈ ਤੇ ਗਾਈਆਂ ਨਾਲ ਚੁਆਈ ਸ਼ੁਰੂ ਕਰ ਦੇਣੀ ਆ, ਠੀਕ ਹੈ ਜੀ। ਮਿਲਦੇ ਹਾਂ। ਮੀਂਹ ਹੋ ਗਿਆ ਸੀ ਤੇਜ਼ ਤੇ ਉਹਦੇ ਕਰਕੇ ਆਪਾਂ ਪਹਿਲਾਂ ਕੀਤੀ ਆਪਣੀ ਗੱਡੀ ਖਾਲੀ। ਗੱਡੀ ਖਾਲੀ ਤਾਂ ਕੀਤੀ ਆ ਕਿ ਮੀਂਹ ਦੇ ਨਾਲ ਇਹ ਭਰ ਜਾਣੀ ਆ, ਠੀਕ ਹੈ ਜੀ। ਇਸ ਕਰਕੇ ਆਪਾਂ ਪਹਿਲਾਂ ਕੀਤੀ ਆ ਗੱਡੀ ਖਾਲੀ ਤੇ ਗੱਡੀ ਖਾਲੀ ਕਰਨ ਤੋਂ ਬਾਅਦ ਚ ਮਿਲੀ ਆਪਾਂ ਨੂੰ ਜੋਬ। ਜੋਬ ਜਿਹੜੀ ਆਪਾਂ ਭੁਗਤਾ ਲਈਏ ਤੇ ਫਿਰ ਡੰਗਰ ਚੋਂਦੇ ਹੁਣ। ਚਲੋ ਜੀ, ਕਿਉਂਕਿ ਜੋਬ ਇਹਨਾਂ ਨੇ ਸਾਰੀਆਂ ਨੇ ਸਵੇਰੇ ਸਵੇਰੇ ਇੱਕ ਵਾਰੀ ਕਰਨੀ ਹੁੰਦੀ ਆ ਤੇ ਫੇਰ ਹੀ ਇਹਨਾਂ ਨੇ ਮਤਲਬ ਰੂਟੀਨ ਦੇ ਵਿੱਚ ਆਉਣਾ ਹੁੰਦਾ ਪੱਠੇ ਪੁੱਠੇ ਖਾਣ ਦੀ ਆ। ਇਸ ਕਰਕੇ ਜੋਬ ਆਪਾਂ ਭੁਗਤਾ ਲਈਏ, ਠੀਕ ਹੈ ਜੀ। ਹਾਂ, ਉਹ ਜੋਬ ਆ ਨਾ ਜਿਹੜੀ, ਉਹਦੇ ਬਿਨਾਂ ਆਪਣਾ ਸਿਸਟਮ ਨਹੀਂ ਚੱਲਣਾ, ਠੀਕ ਹੈ ਜੀ। ਜੋਬ ਆਪਾਂ ਭੁਗਤਾ ਲਈਏ। ਤੇ ਇਹਨੂੰ ਗੱਡੀ 'ਚ ਪਾ ਲਈਏ, ਠੀਕ ਹੈ ਜੀ। ਜੋਬ ਨੂੰ ਗੱਡੀ 'ਚ ਪਾ ਲਿਆ ਆਪਣਾ, ਚਾਰ ਫੇਰੇ ਚੱਲੂਗਾ ਤੇ ਫਿਰ ਫਿਰ ਆਪਾਂ ਮਸ਼ੀਨ ਲਾਵਾਂਗੇ ਤੇ ਫਿਰ ਇਹਨੂੰ ਚੋਵਾਂਗੇ, ਠੀਕ ਹੈ ਜੀ। ਜਦੋਂ ਇਹ ਪ੍ਰੈਸ਼ਰ, ਹੁਣ ਮਸ਼ੀਨ ਦੀ ਆਵਾਜ਼ ਦੇ ਵਿੱਚ ਤੁਹਾਨੂੰ ਸੁਣ ਨਹੀਂ ਡਿਆ ਹੋਣਾ, ਜਦੋਂ ਇਹ ਪ੍ਰੈਸ਼ਰ ਵੇਖ ਸਕਦੇ ਜੀ ਤੁਸੀਂ, ਢਾਈ ਸੌ ਤਿੰਨ ਸੌ ਤੋਂ ਪਲੱਸ ਹੋ ਜਾਂਦਾ ਆ, ਫਿਰ ਤਿੰਨ ਸੌ ਚੱਲ ਜਾਂਦਾ, ਫਿਰ ਆਪਾਂ ਇਹ ਮਸ਼ੀਨ ਲਾਉਣੀ ਹੁੰਦੀ ਹੈ, ਠੀਕ ਹੈ ਜੀ। ਹੁਣ ਆਪਾਂ ਲੱਗੇ ਆ ਮਸ਼ੀਨ ਲਾਉਣ ਤੇ ਫਿਰ ਆਪਾਂ ਚਵਾਈ ਸ਼ੁਰੂ ਕਰਾਂਗੇ ਹੁਣ, ਠੀਕ ਹੈ ਜੀ। ਮਸ਼ੀਨ ਦਿੱਤੀ ਆ ਆਪਾਂ ਲਾ ਤੇ ਦੁੱਧ ਆਉਣਾ ਹੋ ਗਿਆ ਸ਼ੁਰੂ। ਦੇਖ ਸਕਦੇ ਹੋ ਤੁਸੀਂ ਦੁੱਧ ਜਿਹੜਾ ਆਉਣ ਡਿਆ ਤੇ ਬਾਕੀ ਬਾਰਿਸ਼ ਵੀ ਮਗਰ ਫੁੱਲ ਹੋ ਗਈ ਆ ਸ਼ੁਰੂ। ਇਹ ਹੁਣ ਆਪਾਂ ਦੂਸਰੀ ਗਾਂ ਲਾਗੇ ਖੋਲ ਕੇ ਲਿਆ ਕੇ ਉਹਨੂੰ ਆਪਾਂ ਰੈਡੀ ਕਰਦੇ ਹਾਂ ਕਿ ਉਹਨੂੰ ਮਸ਼ੀਨ ਚਾੜੀਏ, ਠੀਕ ਹੈ ਜੀ। ਹੁਣ ਆਪਾਂ ਚੋਵਾਂਗੇ ਮੱਝਾਂ, ਗਾਈਆਂ ਦਿੱਤੀਆਂ ਆਪਾਂ ਸਾਰੀਆਂ ਚੋ ਤੇ ਦਿੱਤੀਆਂ ਬੰਨ ਲੈਣ ਫਿਰ, ਠੀਕ ਹੈ ਜੀ। ਤੇ ਹੁਣ ਆਪਾਂ ਚੋਵਾਂਗੇ ਮੱਝ, ਮੱਝਾਂ ਚੋਣੀਆਂ ਹੱਥ ਨਾਲ, ਠੀਕ ਹੈ ਜੀ। ਤੇ ਮੀਂਹ ਪਈ ਜਾਂਦਾ, ਮੀਂਹ ਡਿਆ ਪਿਆ ਪੈਣ ਤੇ ਮੱਝ ਡਏ ਆਪਾਂ ਪਸਮਾਉਣ। ਤੇ ਲੜਾਕੋ ਲੱਗਿਆ ਪਹਿਲਾਂ ਚੋਣ ਤੇ ਲੜਾਕੋ ਦਾ ਇਦਾਂ ਵੀ ਆਪਣੇ ਨਾਲ ਪ੍ਰੇਮ ਪਿਆਰ ਵੀ ਬੜਾ ਆ ਤੇ ਇਹ ਜੁੱਤੀਆਂ ਬੜੀਆਂ ਖਾਂਦੀ ਆ। ਜੁੱਤੀਆਂ ਇਹ ਤਾਂ ਖਾਂਦੀ ਆ ਕਿ ਇਹਨੇ ਹਰ ਕੇ ਜਾਨਵਰ ਨੂੰ, ਕੱਟੇ ਵੱਛੇ ਨੂੰ ਚੁੱਕ ਦੇਣਾ ਹੁੰਦਾ ਪਾ ਕੇ ਸਿੰਗਾਂ ਦੇ, ਇਹ ਕਰਕੇ ਆਪਣੇ ਕੋਲ ਕੁੱਟ ਖਾ ਲੈਂਦੀ ਫਿਰ, ਠੀਕ ਹੈ ਜੀ। ਬਾਕੀ ਆਪਾਂ ਹੁਣ ਬਸ ਲੱਗੇ ਆ ਚੋਣ ਤੇ ਬਾਕੀ ਤੁਹਾਨੂੰ ਆਪਾਂ ਚੋਣ ਤੋਂ ਬਾਅਦ ਵਿਖਾਉਂਦੇ ਆ ਦੂਜੀ ਮੱਝ ਦੀ ਚਵਾਈ, ਠੀਕ ਹੈ ਜੀ। ਹੁਣ ਲੱਗੇ ਆ ਆਪਾਂ ਦੂਜੀ ਮੱਝ ਚੋਣ ਤੇ ਮੀਂਹ ਪੂਰਾ ਆਂਦਾ ਕਿ ਮੈਂ ਅੱਜ ਇਦਾਂ ਹੀ ਪੈਣਾ ਆ, ਵੇਖੋ ਕੀ ਬਣਦਾ ਆ। ਬਾਕੀ ਬੱਚਿਆਂ ਦੀ ਗੁੱਡ ਮਾਰਨਿੰਗ ਹੋ ਗਈ ਆ, ਉੱਠ ਖੜੇ ਆ, ਠੀਕ ਹੈ ਜੀ ਸਾਰੇ। ਇੱਕ ਸੁੱਤਾ ਜੀ, ਇੱਕ ਬਲੈਕੋ ਸੁੱਤਾ ਜੀ, ਬਾਕੀ ਸਾਰੇ ਸੁੱਤੇ ਉੱਠ ਗਏ ਆ। ਤੇ ਫਿਰ ਗਾਈਆਂ ਚੱਲੀਆਂ ਖਾਈ ਜਾਂਦੀਆਂ ਪੱਠੇ, ਇੱਕ ਸੌਣ ਦੀ ਕੋਸ਼ਿਸ਼ ਕਰਨ ਡਈ ਆ। ਆਪਾਂ ਨੇ ਮੱਝ ਪਸਮਾਉਣਾ, ਠੀਕ ਹੈ ਜੀ। ਮੱਝ ਗਈ ਆ ਪਸਮ ਤੇ ਹੁਣ ਆਪਾਂ ਇਹਦੀ ਕੱਢਾਂਗੇ ਧਾਰ, ਠੀਕ ਹੈ ਜੀ। ਤੇ ਫਿਰ ਮਿਲਦੇ ਆਂ ਇਹਦੀ ਧਾਰ ਕੱਢ ਕੇ। ਦੁੱਧ ਲਿਆ ਆਪਾਂ ਚੋ ਤੇ ਹੁਣ ਆਪਾਂ ਇਹਨੂੰ ਕੈਨ ਚੋਂ ਕੱਢ ਕੇ ਤੇ ਡਿੱਗੀ 'ਚ ਪਾ ਕੇ ਤੇ ਵਿਹਲੇ ਦੁੱਧ ਵਾਲੇ ਕੰਮ ਚੋਂ। ਲੋ ਵੀ ਡੰਗਰ ਆਪਾਂ ਲਏ ਆ ਸਾਰੇ ਚੋ ਤੇ ਹੁਣ ਆਪਾਂ ਡਏ ਆ can ਦੀ ਸਫਾਈ ਕਰਨ। ਦੁੱਧ ਆਪਾਂ ਦਿੱਤਾ ਭਾਂਡਿਆਂ 'ਚ ਪਲਟ ਤੇ ਹੁਣ ਲੈਣ ਵਾਲਿਆਂ ਨੇ ਆਉਣ ਡਿਆ ਪੈਣਾ ਆ। ਤੇ ਬਾਕੀ ਅੱਜ ਆਪਾਂ ਟਾਈਮ ਨਾਲ ਉੱਠਣ ਕਰਕੇ ਥੋੜਾ ਜਿਹਾ ਟਾਈਮ ਨਾਲ ਹੀ ਵਿਹਲੇ ਹੋ ਗਏ ਹਾਂ, ਠੀਕ ਹੈ ਜੀ।
ਤੇ ਬਾਕੀ ਤੁਹਾਨੂੰ ਇਹ ਆਪਾਂ ਵਿਖਾਉਣ ਦੇ ਆਪਣੀ ਡੇਲੀ ਦੀ ਰੁਟੀਨ। ਬਾਕੀ ਆਪਾਂ ਤੁਹਾਨੂੰ ਗਾੜੀ ਦਿਨੇ ਕੀ ਕਰਦੇ ਆ ਸਾਰਾ ਦਿਨ, ਉਹ ਵੀ ਵਿਖਾਵਾਂਗੇ। ਜਿਹੜੀ ਆਪਣੀ ਲਗਾਤਾਰ ਦੀ ਰੁਟੀਨ ਹੈ, ਉਹ ਤੇ ਆਪਣੀ ਇਹੀ ਆ ਮੱਝਾਂ ਵਾਲੀ, ਤੇ ਨਾਲ ਹੁਣ ਮਿਸਤਰੀ ਲੱਗਣ ਕਰਕੇ ਉਹ ਵੀ ਰੁਟੀਨ 'ਚ ਹੀ ਆਉਣ ਲੱਗ ਗਿਆ ਕੰਮ, ਕਿਉਂਕਿ ਹੁਣ ਜਿੰਨਾ ਚਿਰ ਮਿਸਤਰੀ ਨਹੀਂ ਹਟਦੇ ਉਹਨਾਂ ਦਿਨ ਆਪਾਂ ਨੂੰ ਉਹ ਵੀ ਰੁਟੀਨ ਹੀ ਆ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਸਾਰਾ ਕੁਝ ਵਿਖਾਉਂਦੇ ਆ, ਵੇਖਦੇ ਆ ਅੱਜ ਮਿਸਤਰੀ ਕੀ ਕਹਿੰਦੇ, ਮੀਂਹ ਦੇ ਵਿੱਚ ਆਉਂਦੇ ਆ ਕਿ ਨਹੀਂ। ਮੀਂਹ ਵੈਸੇ ਇੰਨਾ ਤਾਂ ਹੈ ਨਹੀਂ ਆ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪੈਣ ਡੀਆਂ, ਤੇ ਬਾਕੀ ਵੇਖੋ ਆਉਂਦੇ ਆ ਕਿ ਨਹੀਂ, ਠੀਕ ਹੈ ਜੀ। ਮਿਲਦੇ ਆ ਨੈਕਸਟ ਕਲਿੱਪ 'ਚ। ਲਓ ਵੀ ਮਿੱਤਰੋ, ਆਪਾਂ ਹੋਏ ਆ ਵਿਹਲੇ ਤੇ ਉੱਧਰ ਹੁਣ ਮਿਸਤਰੀ ਆ ਗਏ ਆ ਤੇ ਉਹਨਾਂ ਨਾਲ ਕਰਦੇ ਆ ਗੱਲਬਾਤ, ਕੀ ਦੱਸਦੇ ਆ, ਕੀ ਹਿਸਾਬ ਕਿਤਾਬ, ਕਿੰਨਾ ਕੁ ਕੰਮ ਕੱਢਦੇ ਅੱਜ। ਐਂ ਆ ਗਈ ਪੂਰੀ ਅੱਜ ਫੇਰ ਐ ਐ।
ਹਾਂ,
ਬਾਕੀ ਕਿੱਥੇ ਫੌਜ?
ਆਉਂਦੀ ਸਰ।
ਬੱਗੂ ਨੇ ਆਉਣਾ ਵਾ?
ਨਹੀਂ ਨਹੀਂ, ਭੱਗੋ ਭੁੱਗੋ ਨਹੀਂ, ਇੱਥੇ ਨਹੀਂ ਹੈਗੇ ਉਹ।
ਬੱਗੀ ਖਤਮ ਹੋ ਗਿਆ ਆ। ਉਹ ਗਏ ਕਿੱਥੇ ਆ? ਉਹਦਾ ਬਾਪੂ ਕਹਿੰਦਾ ਮਰਗ ਹੋਈ ਕਿਸੇ ਦੀ।
ਪਤਾ ਨਹੀਂ, ਪਹਿਲਾਂ ਕਦੇ ਉਦਾਂ ਤੁਰੇ ਫਿਰਦੇ, ਰੱਖੜੀਆਂ ਰੁਖੜੀਆਂ ਬੰਨ੍ਹਦੇ, ਬਾਅਦ ਭੰਨ ਕੇ ਚਲੇ ਗਏ।
ਹਾਂ, ਤੇ ਕਿੱਦਾਂ ਅੱਜ ਆਪਾਂ ਕੀ ਕਿਹੜਾ ਕੰਮ ਕੱਢਣਾ?
ਆਹ ਫਰੰਟ ਚੁੱਕੀ, ਇਹਦੇ ਪਿੱਛੋਂ ਟੌਪ ਕਰਕੇ ਲਈ।
ਹੈਂ, ਕਰ ਦੋ ਅੱਜ ਕੰਮ ਵੀਰ ਮੇਰੇ। ਹੋਰ ਸਭ ਠੀਕ ਜੇ?
ਬਾਰੀ ਲਾਉਣੀ ਹੈ ਕਿ ਨਹੀਂ ਲਾਉਣੀ?
ਹੈਂ, ਇਹ ਮੇਰੇ ਫਿਰ ਗਈਆਂ ਵਾ ਤੇ ਹੁਣ ਪਤਾ ਨਹੀਂ ਕਿਹਦੇ ਫਿਰਨੀਆਂ, ਇਹਦੇ ਫਿਰਨੀਆਂ ਜੇ ਬੱਤੀ ਇਹ ਕੁੰਡੀਆਂ ਨਾਲ ਲਾਈਆਂ ਇਹਨੇ। ਤੇ ਬੱਤੀ ਦਾ ਕੀ ਪਤਾ ਸਾਲਾ ਕਦੋਂ ਆਉਣਾ ਵਾ। ਗਾਲ ਨਿਕਲ ਗਈ ਜੇ ਫੇਰ ਵਿੱਚ ਉੱਥੇ ਫੇਰ ਮੱਝ ਦੀ ਆਵਾਜ਼ ਲਾਉਣੀ ਪੈਣੀ ਬੈਂ। ਯਾਰ ਮਿਰਚਾਂ ਲਾ ਲਈਏ ਨਾ, ਜੇ ਵੀਰ ਤੁਸੀਂ ਵਰਤਣੀਆਂ ਲੈ ਜਾਓ ਯਾਰ, ਤੇ ਖੜਨੀਆਂ ਲੈ ਜਾਓ। ਮਿਰਚਾਂ ਵੀ ਅੱਸੀ ਰੁਪਏ ਕਿਲੋ ਆ।
ਲੈ ਜਾਂਗੇ, ਲੈ ਜਾਂਗੇ।
ਬੂਟਾ ਪੁੱਟ ਲਈਏ, ਨਹੀਂ ਤੇ ਮੈਂ ਫਿਰ ਪੁੱਟ ਕੇ ਰੱਖ ਲੈਣੀਆਂ ਜੇ।
ਲੈਣੀ ਅੱਜ ਬੂਟਾ ਬੂਟੀ ਮਿਰਚਾਂ ਲੈਣੀਆਂ ਅੱਜ।
ਜਿੱਦਾਂ ਇਹ ਹੁਣ ਹੋਣੀਆਂ ਨਾ ਮੀਂਹ ਨਾਲ ਹੋਰ ਕੌੜੀਆਂ ਨੇ।
ਕਿਹੜੀ ਕਿਲੋ ਲੈਣੀ?
ਤੇਰੀ ਮੈਂ ਬੁੱਟ ਦੇ ਨਾ ਕੀ ਫੇਰੂੰਗਾ, ਇਹ ਵਾਧੂ ਆਇਆ ਵਾ, ਉੱਥੇ ਲਾਉਣਾ ਅਸੀਂ ਭਾਊ, ਸਾਨੂੰ ਨੀ ਪਤਾ।
ਪੁੱਟ ਕੇ ਸਾਨੂੰ ਕਹਿਣ ਡਿਆ, ਮਿਰਚਾਂ ਤੋੜ ਕੇ ਸਾਨੂੰ ਕਹਿਣ ਡਿਆ ਵਾ।
ਅਸੀਂ ਨੀ ਦਿੰਦੇ, ਅਸੀਂ ਕਿਉਂ ਚੀਜ਼ ਦਈਏ ਕੋਈ?
ਬਹੁਤ ਸਵਾਦੀ ਮਿਰਚਾਂ ਬੱਕਰਾ ਖਾਂਦਾ ਮਿਰਚਾਂ।
ਕਹਿਣ ਡਿਆ ਵਾ।
ਅਸੀਂ ਨੀ ਦੇਣਾ ਇਹ ਬੂਟਾ ਭਾਊ। ਇਹ ਬੂਟਾ ਪਤਾ ਕਿੱਥੋਂ ਮੰਗਾਇਆ? ਅਮਰੀਕਾ ਤੋਂ ਬੂਟਾ ਮੰਗਾਇਆ। ਬੱਗੀ ਦੱਸ ਇਹਨਾਂ ਨੂੰ। ਇਹ ਜਿਹੜਾ ਬੂਟਾ ਨਾ ਇਹ ਭਾਜੀ, ਇਧਰੇ ਹਾਈਟ ਵੇਖੋ ਇਹਦੀ, ਇਧਰੇ ਵੇ ਹਾਈਟ, ਐਡਾ ਹੁੰਦਾ ਕੋਈ ਮਿਰਚਾਂ ਦਾ ਬੂਟਾ? ਵੇ ਹਾਈਟ ਇਹਦੀ।
ਫਲ ਵੇਖ ਲੱਗਾ ਨਾਲੇ ਫਲ ਹਰ ਇੱਕ ਵੇਖ
ਇੰਪੋਰਟ ਕਿਉਂ ਆਇਆ ਸਿੱਧਾ?
ਇਹ ਮੈਂ ਜਿੱਦਣ ਤੁਸੀਂ ਇੱਟਾਂ ਖਿੱਚ ਲਈਆਂ, ਮੈਂ ਬੁਰਕੀ ਕੱਢਣੀ ਥੱਲਿਓਂ ਇਹਦੀ ਪ੍ਰੋਪਰ।
ਇਹਨੂੰ ਹੁਣ ਫਿਲਹਾਲ ਦੀ ਘੜੀ ਸਿੱਧਾ ਕਰੀਏ ਪਰਾਂ।
ਸਿੱਧਾ ਕਰਦੇ। ਓ ਗੁੱਡੂ, ਰੋੜੀ ਕੁੱਟ ਸਾਰੀ ਤੇ ਪਾਈ ਜਾਣੀ ਏਦਾਂ ਹੀ, ਏਦਾਂ ਹੀ ਪਾ ਦੇਣੀ ਇੱਥੇ।
ਆ ਉੱਤੇ ਦਿਓ।
ਉਹ ਏਦਾਂ ਨਾ ਪਾ ਯਾਰ, ਮਿੱਟੀ ਸੁੱਟ ਲਾਂਗੇ ਪਹਿਲਾਂ ਮਿੱਟੀ।
ਆ ਇੱਥੇ ਤੁਹਾਡਾ ਉਹ ਮੇਰੇ ਮੁੜ ਕੇ ਮੇਰੇ ਫੋਲੋਵਰ ਮੁੜ ਕੇ ਘਟਣੇ ਆ, ਪਰਾਂ ਨੂੰ ਕਰ ਲਾ।
ਇਹ
ਹੈਂ,
ਉਹ ਮੇਰੇ ਫੋਲੋਵਰ ਮੁੜ ਕੇ ਘਟਣੇ, ਪਰਾਂ ਕਰ।
ਓ ਮਾਈ ਗॉड, ਬਿਗ ਬਾਸ, ਬਿਗ ਬਾਸ ਤੋਂ ਆਇਆ ਇਹ ਬੰਦਾ। ਇਹ ਇਹ ਸੋਨੂ ਬਿਗ ਬਾਸ ਤੋਂ ਲਿਆ ਸੀ।
ਆ ਸਲਮਾਨ ਖਾਨ ਹੋਣਾ ਰਾਈ।
ਸਲਮਾਨ ਖਾਨ ਦੇ ਨਾਲ ਬਿਗ ਬਾਸ ਚ ਗਿਆ ਸੀ ਤੇ ਸ਼ਨਾਜ਼ ਗਿੱਲ ਦੇ ਨਾਲ ਇਹੋ ਹੁੰਦਾ ਸੀਗੇ।
ਇਹੋ ਹੀ ਕੱਪੜੇ ਕੁਪੜੇ ਧੋਂਦਾ ਰਹਿੰਦਾ।
ਆਹੋ, ਇਹੋ ਸੀਗੇ। ਇਹਨੂੰ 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 ਨਾ ਨਾ ਉਹਦੇ ਕੱਪੜੇ ਪਵਾਏ ਸੀ ਦੂਜੇ ਦੇ।
ਕੱਪੜੇ ਤੈਨੂੰ ਤੈਨੂੰ ਕਰਨ ਪਲੇਟਾਂ ਤੇ ਰੱਖਿਆ ਉਹਨਾਂ।
ਅੱਛਾ, ਖਰਾਬ ਹੀ ਹੈ। ਨਹੀਂ, ਇਹਨੂੰ ਚੰਗੀ ਇੱਟ ਕੱਢੀ ਜਾਵੀਂ ਇਹਨਾਂ ਦੱਸਿਆ।
ਨਹੀਂ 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 ਭਾਈ।
ਉਹਨੇ ਦਾ ਇਹਨੇ ਸਮਾਨ ਨਹੀਂ ਖਾਧਾ ਜਿੰਨੇ ਦਾ ਸ਼ਾਮਾਂ ਤੱਕ ਇੱਟਾਂ ਤੋੜ ਦੇਣੀਆਂ ਤਾਜ਼ੀਆਂ ਨੇ।
ਚੰਗੀਆਂ ਨਹੀਂ।
ਆ ਜਿਹੜੀਆਂ ਬੱਗੀਆਂ ਆਈਆਂ ਨਾ, ਇਹ ਭੰਨਣੀਆਂ ਜਿਹੜੀ ਸਾਫ।
ਨਹੀਂ ਨਹੀਂ, ਦੂਜੀ ਥੋੜਾ।
ਬੱਕਰਾ ਨਹੀਂ ਮੰਨਣ ਡਿਆ ਉਧਰ ਕੇ ਜੀ।
ਉਹ ਤੂੰ ਰੇੜੀ ਤੋੜ ਦੇਣੀ, ਦੋ ਹਜ਼ਾਰ ਦੀ ਨਵੀਂ ਆਉਣੀ, ਉਹ ਸਿੱਧੀ ਗੱਲ ਆ। ਮਜ਼ਾਕ ਨਾਲ ਮਜ਼ਾਕ ਰਿਹਾ।
ਵੱਧ ਗਈ ਉਹ, ਬਾਈ ਦੀ ਹੋ ਗਈ।
ਹੁਣ ਗਈ ਚਲਾਉਣ ਤੇ ਬੱਬ ਕਾਲੇ ਹੋਈ ਹੋਣੀ, ਉਹ ਨਾਲ ਮੈਂ ਚੱਲ ਜਾਣਾ ਵਾ ਤੇ ਨਵੀਂ ਆਹੋ, ਜੇ ਤੋੜਦੀ ਤੇ ਮੈਂ ਜੇ ਨਵੀਂ ਲਿਆਂਦੀ, ਮੇਰੇ ਤੇ ਚਾਅ ਨਹੀਂ ਪੂਰੇ ਹੋਏ।
ਬਾਈ ਸੌ ਦੀ ਹੋ ਗਈ ਉਹ। ਮੈਂ ਤਾਂ ਗੋਹਾ ਨਹੀਂ ਸੁੱਟ ਕੇ ਵੇਖਿਆ ਕਦੀ ਵੀ ਕਹੇ।
ਸਹੀ ਗੱਲ ਆ, ਮੈਂ ਤੇ ਬੱਗੀ ਨੂੰ ਫੜਾ ਛੱਡੀ ਆ।
ਬੱਗੀ ਨੇ ਤੋੜੀ ਆ।
ਮਜ਼ਾਕ ਨਹੀਂ ਇਹ।
ਯਾਰ ਯਾਰ ਪਾ ਲਿਓ ਤੂੰ ਤੇ ਬੱਗੀ।
ਗੋਪੀ।
ਬੱਗੀ ਨੂੰ ਮੈਂ ਤਾਂ ਫੜਾ ਛੱਡੀ ਏ।
ਚੰਗਾ ਕੁੱਤਾ ਵੀ ਸੌ ਜਾਂਦਾ ਵਿਚਾਰਾ। ਮੈਂ ਕਿਹਾ ਇਹ ਨਾ ਹੋਵੇ ਭੈਣ ਚੋ ਡੰਗਰ ਤੇ ਚੱਲ ਉਧਰ ਆ ਗੇਮ ਪੈ ਜੇ।
ਨਾ ਮਾਰ ਲਈ।
ਫੋਨ ਭੈਣ ਚੋ ਇੱਕ ਉੱਕੋ ਸਾਡੇ ਨਾਲ ਗੱਡੀ 'ਚ। ਅੱਜ ਖਿੱਚ ਦੋਗੇ ਭਰਾ ਮੇਰੇ ਸਾਰੇ ਨਾ ਕੰਧਾ ਲੈ ਜਾਓ ਹਾਈਟ ਤੇ। ਸਮਾਨ ਆ ਗਿਆ ਸੀ ਸੱਚ?
ਸਰੀਆ ਆ ਗਿਆ।
ਸਰੀਆ ਵਾਰੇ ਉਹ ਦੂਜੇ ਬੋਰੇ ਕਿੰਨੇ ਆਏ ਭਲਾ? ਪੰਦਰਾਂ?
ਪੰਦਰਾਂ, ਪੰਦਰਾਂ, ਪੰਦਰਾਂ।
ਉਹ ਆਂਦਾ ਸੀ ਭਰਾਵਾ ਮੈਂ ਵੀਹ ਨਹੀਂ ਲੱਦਣੇ।
ਕਿਉਂ? ਵਜਨ ਜ਼ਿਆਦਾ ਹੋਣਾ, ਵਜਨ।
ਉਹ ਆਂਦਾ ਵਜਨ ਜ਼ਿਆਦਾ ਹੋਣਾ ਵਾ ਸਰੀਏ ਕਰਕੇ।
ਗੁਰੂਆ ਤੇ ਬੰਦਾ ਭਾ ਚੰਗਾ ਲੱਭਿਆ ਤੈਨੂੰ, ਹੁੰਦੇ ਵੇਲੇ ਡੰਗਰਾਂ ਤੋਂ ਗੋਹਾ ਇਕੱਠਾ ਕਰਕੇ ਗਿਆ ਉਹ।
ਉਹ
ਲੈ ਉਹਦੇ ਕਿਹੜੇ ਲਵਾਇਆ ਕਰੀਏ ਫੇਰ।
ਸੱਚੀ ਗੱਲ ਹੀ ਉਹ।
ਉਹ ਛਦਾਈਆ ਫਿਰ ਬੰਦਾ ਕੰਮ ਆ, ਉਹਦੇ ਘਰ ਡੰਗਰ ਰੱਖੇ ਹੋਣਗੇ ਉਹਨੇ, ਤਾਂ ਕਰਕੇ ਵੀ ਪਰਾਂ ਕਰਦਾ ਮੈਂ ਤੇ ਤੇ ਹੋਰ ਬੱਗੀ ਗੁੱਟ ਚ ਹੋ ਗਏ ਇੰਨਾ ਨੀ ਉਧਰ।
ਡੰਗਰ ਰੱਖਿਆ।
ਕਿੰਨਾ ਵਜਨ ਹੋ ਗਿਆ? ਪੰਦਰਾਂ ਬੋਰਿਆਂ ਦਾ ਪੰਜਾਹ ਕਿਲੋ।
ਸਾਢੇ ਸੱਤ ਕੁਇੰਟਲ।
ਸਾਢੇ ਸੱਤ ਕੁਇੰਟਲ ਤੇ ਸਰੀਆ?
ਸਰੀਆ ਕੁਇੰਟਲ।
ਸਾਢੇ ਅੱਠ ਕੁਇੰਟਲ।
ਨਹੀਂ, ਵੱਧ ਹੋਣਾ ਯਾਰ, ਪੰਦਰਾਂ ਬੋਰਿਆਂ ਦਾ ਵਜਨ ਕਿੰਨਾ ਬਣਦਾ? ਦਸਾਂ ਦਾ ਪੰਜ। ਆਹੋ, ਸਾਢੇ ਸੱਤ ਕੁਇੰਟਲ ਬਣਦਾ ਹੀ, ਬੜਾ ਹਿਸਾਬ ਮਾਰਿਆ ਸਿੱਧਾ ਮੈਂ ਤੇ ਸਾਢੇ ਅੱਠ ਕੁਇੰਟਲ ਭਾਰ ਹੋ ਗਿਆ।
ਰੇੜੀ ਵੇਲਾ ਹੁਣ ਇਦਾਂ ਅੰਦਰ।
ਤੇ ਤੂੰ ਅੱਜ ਹਾਕੀਆਂ ਦੇ ਕੀ ਕਰਨ ਮਾਰੀਆਂ?
ਹਾਕੀਆਂ ਫਿਰ ਗਈਆਂ ਨੂੰ, ਤੈਨੂੰ ਪਤਾ ਹੀ ਆ।
ਤੇ ਸੁਣ।
ਅੱਜ ਵੇ ਹਾਣ ਕੇ ਫੋਨ ਕਰਤਾ ਮੈਨੂੰ, ਮੈਂ ਵੀ ਨਹੀਂ ਉਦੋਂ ਦਾ ਫੋਨ ਲਾਇਆ। ਕਿੱਥੇ ਆ? ਉਦੋਂ ਦਾ ਮਾਂ ਦੇ ਲਾਲ ਨੇ ਫੋਨ ਨਹੀਂ ਕੀਤਾ।
ਦੋ ਰੱਖੀਆਂ ਮੋਰਾਂ
ਦੋ ਵੱਜ ਗਈਆਂ ਵਾਂ, ਬੜੀਆਂ ਸੋਹਣੀਆਂ ਐ ਕਰਕੇ ਖਾ ਲੀਆਂ।
ਉਹ ਸੌਂ ਗਈ ਨਹੀਂ ਮੈਂ।
ਆਹੋ।
ਸੁੱਤੀ ਨਹੀਂ ਆ, ਸੁਣ ਹੋਈ ਜਿਹੜੀ ਮਗਰੋਂ।
ਅੱਜ ਕੀ ਕਰ ਰਿਹਾ ਏ?
ਇਹ ਮਾਲੀ ਫਿਰੀਆਂ ਇੱਕ ਬੰਦਿਆਂ ਨੂੰ ਰਾਤ ਕੀਤੀ ਅੱਗੇ ਵੀ ਕਾਰਵਾਈ ਬਾਬਾ ਜੀ ਉੱਥੇ ਹੀ ਲੜ ਕੇ ਰਾਤ ਭੈਣ ਚੋਂਦੇ। ਅਸੀਂ ਦੋ ਦੋ ਉਹਨਾਂ ਦੇ ਮਾਰੀਆਂ, ਉਹਨਾਂ ਦੋ ਦੋ ਸਾਡੇ ਮਾਰੀਆਂ। ਬਾਅਦ ਚ ਬਹਿ ਕੇ ਤੇ ਗੱਡੀਆਂ ਦੁੱਤੇ।
ਬਰੋਬਰ ਤੇ ਹੋ ਗਿਆ ਕੰਮ। ਤੇ ਅੱਜ ਕੀ ਕਰੂਗਾ ਇਹ?
ਬਹੁਤ ਹੋਈ।
ਅੱਜ ਇਹ ਫਿਲਮ ਬਣਾਊਗਾ।
ਮੇਰੀ ਪੱਗ ਲੈ ਗਈ।
ਅੱਜ
ਅੱਜ ਫਿਲਮ ਬਣਾਊਗਾ।
ਫਿਲਮ ਬਣਾਉਣ ਤੇ ਹੀ ਆ ਗਏ, ਹੋਰ ਇਹਨਾਂ ਕਰਨਾ ਵਾ ਵਿਹਲੇ ਮਸਟੰਡੇ।
ਬੱਗੀ ਦੀ ਉਦੋਂ ਲੜਾਈ ਹੋਈ ਤੇ ਮੈਂ ਉਸ ਵੇਲੇ ਭੱਜਾ ਗਿਆ ਦਾਤਰ ਲੈ ਕੇ। ਪਤਾ ਨਾ ਤੈਨੂੰ ਇਹ ਚੀਜ਼ ਬਾਰੇ, ਮੈਂ ਵੇਲਾ ਪਛਾਣ ਲਈ ਨਾਪ ਤੇ ਤੋਂ। ਮੈਂ ਕਿਹਾ ਜਿਹੜਾ ਵੀ ਹੈਗਾ ਆਉਂਦੋ।
ਲਾਉਂਡੀ ਸੇ ਉਹ ਛੱਤ ਖੋਲ ਲੈਣੀ ਸੀ, ਇੰਨਾ ਕੰਮ ਕਰਾ ਇਹਨਾਂ।
ਪਰਾਂ ਕਰਦਾ ਪੁੱਤ ਮੜਿਆ।
ਗੋਪੀ ਜਾ ਕੱਢ ਆਪਣਾ ਬਹੂ ਕਰਨ ਚੈਨਲ ਕੱਢੋ ਯਾਰ।
ਕੱਢ ਲੈ।
ਆਹੋ, ਛੱਤ ਥੱਲੇ ਕਰ ਦੋ ਉਹਦੀ, ਹੋ ਜੂਗੀ ਛੱਤ ਗਈ।
ਬਾਲੇ ਵੇਖਣੇ ਪੈਣੇ ਸਾਰੇ।
ਵੀਡੀਓ ਯਾਰ ਬੰਦ ਕਰੀਏ ਨਾਲੇ ਭੈਣ ਚੋਦ।
ਚਾਹੀਦਾ ਸਾਨੂੰ ਚੈਨਲ ਉਦਾਂ ਵੀ।
ਮੈਂ ਆ ਜਾਨਾ ਨਾਲ ਤੇਰੇ, ਬੱਗੀ ਹੈਗਾ ਵਾ।
ਆ ਵੀ ਆ ਚੰਗਾ ਭਾ ਗੁਰ ਭਾਈ, ਇਹਨੇ ਪਤਾ ਨਹੀਂ ਕਿੰਨੇ ਕੁੱਟੇ ਹੋਣੇ।
ਨਹੀਂ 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 ਨਹੀਂ, ਉਹ ਨਹੀਂ ਆ।
ਓਏ ਆ ਆ ਇੱਟਾਂ ਵੀ ਕੱਢਿਓ।
ਨਹੀਂ, ਉਹ ਪਿੱਲੀਆਂ।
ਓਏ ਆ।
ਉਹ ਚੰਗੀਆਂ।
ਆਹ ਦੇ ਰੋੜੇ ਡਿਆ ਜਿਹੜੇ ਨਹੀਂ ਕੰਮ ਦੇ।
ਪਿੱਲੇ ਪਿੱਲੇ ਕੁੱਟਦੇ।
ਅੱਜ ਤੁਹਾਡੇ ਲਈ ਭੈਣ ਲੱਸੀ ਦਾ ਪ੍ਰਬੰਧ ਕੀਤਾ ਮੈਂ ਤੇ।
ਅੱਜ ਮੌਸਮ ਠੰਡਾ ਹੋ ਗਿਆ।
ਰਾਤ ਦੀ ਨੂੰ ਰਾਤ ਹੀ ਮੈਂ ਕਿਹਾ
ਅਜੇ ਨਾ ਪਾਇਓ ਬਾਈ, ਬੰਦੇ ਠੰਡੇ ਹੋਣੇ ਜੇ।
ਲੱਸੀ ਪਿਆਉਣੀ ਆ।
ਨਹੀਂ ਜੀ, ਪਿੱਛੇ ਉਹ ਚੰਗਾ ਹੋ ਗਿਆ ਠੰਡੇ
ਤੇ ਲੱਸੀ ਤੇ ਪਿਆਵਾਂਗੇ ਤੁਹਾਨੂੰ। ਮਿੱਠੀ ਪੀਣੀ ਕਿ ਲੂਣ ਵਾਲੀ? ਮਿੱਠੀ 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 ਪੀਣੀ ਆ।
ਉਹ ਫਾਲ ਲਾ ਓਏ, ਲੱਕੜ ਲਾ ਲੱਕੜ।
ਤੂੰ ਕੀ ਕਰੀ ਜਾਂਦਾ ਵਾ?
ਬਲੌਗ ਬਣਾਉਣਾ ਭਰਾ।
ਹੈ।
ਤੇ ਤੂੰ ਬਹੁਤ ਡੈਨੀਅਲ ਬਲਜੇਰੀਅਨ ਆ।
ਮੇਰੀ ਗੱਲ ਸੁਣ ਲੈ ਭਾਊ, ਮੇਰਾ ਬਲੋਗ ਇਦਾਂ ਨਾ ਬਣਾਏ, ਠੀਕ ਆ? ਮੇਰਾ ਸੁਭਾਅ ਬਹੁਤ ਕੱਬਾ ਹੀ।
ਓਏ।
ਨਹੀਂ, ਤੇਰੇ ਫੋਲੋਅਰ ਘਟਦੇ ਆ। ਇਹਦਾ ਆਪਣਾ ਪੇਜ ਵੀ ਦੱਸ ਨਾ, ਤੇਰਾ ਪੇਜ ਕਿਹੜਾ ਵਾ? ਬੱਗੀ?
ਰਾਜਵੀਰ ਗਿੱਲ।
ਇਹਦਾ ਪੇਜ ਕਿਹੜਾ ਵਾ?
ਰਾਜਵੀਰ ਗਿੱਲ ਲਿਆ।
ਰਾਜਵੀਰ ਗਿੱਲ। ਸਾਲਿਆ ਤੂੰ ਤੇ ਬੰਦਾ ਹੀ ਜਾਲੀ ਆ। ਤੇਰਾ ਨਾਂ ਸੋਨੂ ਆ, ਤੂੰ ਅਕਾਊਂਟ ਬਣਾਇਆ ਰਾਜਵੀਰ ਗਿੱਲ। ਹੁਣ ਵੇੜਿਆ।
ਰਾਣੇ ਵਾਲੇ ਪੁਲ ਤੋਂ ਸਿੱਧਾ ਜਾਣਾ ਕਾਕੇ ਦੁਕਾਨ ਤੇ।
ਅੱਛਾ। ਅੱਛਾ।
ਦੁਕਾਨ ਤੋਂ ਸਾਹਮਣੇ ਇੰਟਰਲੌਕ ਵਾਲੀ ਗਲੀ ਹੈ, ਸਰੀ ਬਿੱਲੇ ਦੇ ਘਰ ਜਾਣਾ, ਦੱਸ ਦੇ।
ਠੀਕ ਆ ਭਾ, ਲੱਗ ਗਿਆ ਐਡਰੈਸ ਪਤਾ। ਪਿੰਡ ਚੀਮਬਾਟ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਕਲਾ। ਬਾਕੀ ਐਡਰੈਸ ਇਹਨੇ ਤੈਨੂੰ ਦੱਸਤਾ। ਅਸੀਂ ਭਾਊ ਨਾਲ ਚੱਲੇ ਆ।
ਬਾਰ ਸਾਹਿਬ, ਧਿਆਨ ਨਾਲ ਖੜਿਓ, ਕਿਸੇ ਦੀ ਚੀਜ਼ ਆ।
ਆਹੋ, ਉਹ ਸਾਡਾ ਮੋਟਰਸਾਈਕਲ ਲੈ ਗਿਆ ਸੀ, ਇਹਦਾ ਲੈ ਚੱਲੇ ਆ।
ਠੀਕ ਠੀਕ ਆ, ਓਕੇ।
ਹਾਏ ਹਾਏ।
ਚਲੋ ਚਲੋ।
ਪੱਠਿਆਂ ਤੇ ਬਣਾਈਏ ਇਹੋ ਜੀ।
ਬਹੁਤ ਵਧੀਆ ਚੀਜ਼ ਆ।
ਇਹਨਾਂ ਨੂੰ ਪੁੱਛ ਹੀ ਲੈਂਦੇ ਆ, ਭਾਵੇਂ ਹੋਵੇ ਕੋਈ।
ਕੀ ਚੀਜ਼?
ਆ ਰੇਹੜੀ ਰੂੜੀ।
ਰੇੜੀ ਇਹੋ ਲੈ ਲੈਣੇ ਨੂੰ, ਪੈਸੇ ਦੇ ਦੇਣੇ ਰੇੜੀ ਵਾਲੇ ਨੂੰ।
ਅੱਜ ਮੈਂ ਕਿਹਾ ਬੱਗੀ ਪੂਰੀ ਵੇਖ ਗੋਰੇ ਵਾਲੀ ਜ਼ਿੰਦਗੀ ਜੀਣ ਡਿਆ। ਇਹਦਾ ਕੰਮ ਕਰਨ ਨੂੰ ਜੀ ਥੋੜਾ ਕਰਦਾ ਵੇਲਾ। ਹੁਣ ਬੋਲਿਆ ਥੋੜਾ ਮੇਰੇ ਗਾੜੀ ਕਿ ਮੈਂ ਕੰਮ ਕਰਨਾ ਜਾਂ ਨਹੀਂ ਕਰਨਾ।
ਗਿੱਲੀਆਂ ਬੜੀਆਂ ਹੀ, ਗਿੱਲੀਆਂ ਬਹੁਤ ਹੀ ਉਹ।
ਓ ਉਹ ਸੀ ਐਚ ਦੱਸਦਾ ਨਹੀਂ ਆ।
ਇੱਥੇ ਬਹਿ।
ਕੰਮ ਦਾ ਕਿਦਾਂ?
ਇੱਥੇ ਬਹਿ।
ਤੇਰੀਆਂ ਸਾਰੀਆਂ ਆਉਣ ਵਾਲੇ ਪ੍ਰੋਜੈਕਟਾਂ 'ਚ ਚੀਜ਼ਾਂ ਕੈਨਸਲ ਫਿਰ। ਮੈਂ ਮਨਾ ਕਰ ਦੇਣਾ, ਕੋਈ ਚੀਜ਼ ਨਹੀਂ ਆਵੇਗੀ।
ਬਾਹਰੋਂ ਬਾਹਰੋਂ।
ਆਹੋ, ਤੇ ਹੋਰ ਕੀ ਆ।
ਬਾਹਰੋਂ ਮੋਬਾਈਲ।
ਆਹੋ, ਤੇ ਮੈਂ ਫਿਰ ਮਨਾ ਹੀ ਕਰਨਾ, ਪੁੱਛ ਲਾ ਇਹਨੂੰ, ਮੈਂ ਕਹਿ ਦੇਣਾ।
ਐਨਕਾਂ।
ਆਹੋ, ਮੈਂ ਕਹਿਣਾ ਫਿਰ ਰਹਿਣ ਦੇ ਯਾਰ, ਤੁਸੀਂ ਇਦਾਂ ਹੀ ਨਾ ਛੱਡ ਕੁੜੀ ਹੋਵੇ ਕਾਲੇ ਕਰਦੇ।
ਆਪਾਂ ਧੋ ਕੇ ਰੱਖਦੇ ਆ।
ਲੱਸੀ ਦਾ ਲੰਗਰ ਲਾਤਾ ਜੀ, ਲੱਸੀ ਦਾ।
ਲਸਪ੍ਰੀਤ ਚੱਲੂ ਅੱਜ, ਅੱਜ ਲੱਸੋ ਚੱਲੂਗੀ, ਲੱਸੋ ਹੀ। ਆਦਰ ਰੜਕੇ ਦੀ ਇਹਨੂੰ ਆਂਦੇ ਹੀ ਉਹ। ਕਿੱਦਾਂ ਵਾ? ਆਦਰ ਰੜਕੇ ਦੀ ਆ।
ਅੱਧ ਰੜਕੇ।
ਆਦਰ ਰੜਕੇ ਦਾ ਛੰਨਾ ਕਹਿੰਦਾ।
ਸਾਨੂੰ ਤੇ ਭੈਣ ਚੋ ਪਤਾ ਹੀ ਨਹੀਂ ਅੱਧ ਰੜਕਾ ਕੀ।
ਉਹ ਸੋਨੂ ਭਗਤ ਆ ਜਾ।
ਨਹੀਂ ਕੋ ਹੁੰਦਾ।
ਮੁੱਕ ਜਾਣੀ ਜੇ।
ਮਿੱਠੀ ਨਹੀਂ ਯਾਰ।
ਲੂਣ ਵਾਲੀ ਆ ਉਹ। ਮੈਂ ਨਾਲ ਦੀ ਨੂੰ ਦੱਸ ਕੇ ਨਹੀਂ ਆਇਆ ਕਿ ਮਿੱਠੀ ਪੀਣੀ ਬੰਦਿਆਂ ਨੇ। ਉਹਨੇ ਲੂਣ
ਪਤਾ ਤਾਂ ਹੈਗਾ ਬੰਦਿਆਂ ਦਾ।
ਅਗਲਾ ਤੇ
ਚੰਗਾ ਭਲਾ ਸਾਰੇ ਮਿੱਠੇ ਵਾਲੇ ਹੀ ਆ ਇੱਥੇ।
ਇਹ ਮੈਨੂੰ ਕੀ ਪਤਾ, ਤੁਸੀਂ ਜ਼ਹਿਰ ਹੀ ਪੀਂਦੇ।
ਫਿੱਕੇ ਵਾਲੇ ਤੇ ਕੋਈ ਵੀ ਨਹੀਂ।
ਪਰ ਲੂਣ ਵਾਲੀ ਲੱਸੀ ਦਾ ਫਾਇਦਾ ਇੰਨਾ ਪਤਾ, ਇਹ ਮਸਾਲੇ ਬੜੇ ਪਾਏ ਵਿੱਚ ਮੈਂ।
ਕੁੜੀ ਹਵਾ ਮਾਰ ਜੀਰਾ ਜੂਰਾ ਦੂਜੀ ਜਵੈਣ ਕਾਲੀ ਮਿਰਚ।
ਓਏ ਹੋਏ। ਸਿੰਧਾ ਨਾਮ ਕਪਾਇਆ ਸਿੰਧਾ
ਸਿੰਧਾ ਨਮਕ ਉਹ ਵੇਖਿਆ ਬੰਦਾ ਪਛਾਣ ਕਰੇ। ਇੱਧਰ ਆ ਜਾ ਕਾਂ, ਕੀ ਗੱਲ ਆ? ਗਲਾਸ ਭਰਨ ਤੋਂ ਪਹਿਲਾਂ ਹੀ ਮੋੜ ਲਿਆ ਵਾ।
ਆ ਬੜੀ ਨਹੀਂ ਬਾ ਤੇਰੀ ਭੈਣ।
ਬਸ।
ਬਣੀ ਕਿ ਨਹੀਂ ਘੈਂਟ? ਵੇਖ ਲਾ ਬੰਦਾ ਇੱਧਰ ਲੈ ਆ ਗਲਾਸ। ਉਹਨਾਂ ਨੂੰ ਕਹੇ ਆ ਜਾਓ ਯਾਰ, ਦੋਵੇਂ ਜਾਣੇ ਰਹਿ ਕੇ ਪੀਂਦੇ ਨਹੀਂਗੇ।
ਚੜੇ ਉੱਤੇ ਮੁੰਡੇ ਹੀ ਉਹਦੇ ਡੜੇ ਆ।
ਸਾਰਾ ਸਮਾਨ ਤੇ ਬਾਲਟੀ ਲੱਗ ਗਿਆ। ਕੰਮ ਲੱਸੀ ਉਹ ਲੱਸੀ ਹੋ ਗਿਆ ਅੱਜ।
ਰਾਜਵੀਰ ਰਾਜਵੀਰ ਖੱਟੀ ਨਹੀਂ ਹੁੰਦੀ, ਸਹੀ ਆ। ਓਕੇ ਆ ਖੱਟੀ ਨਹੀਂ, ਉਹ ਨਹੀਂ, ਉਹ ਖੱਟੀ ਦਾ ਕਰਕੇ ਨਹੀਂ ਪੀਂਦਾ ਵੀ ਮਿੱਠੀ ਆ ਤੇ ਉਹ ਦੂਜੀ ਆ ਲੂਣ ਵਾਲੀ।
ਖੱਟੀ ਥੋੜਾ ਹੁੰਦੀ ਹੈ, ਦਹੀਂ ਦੀ ਲੱਸੀ ਵੀ ਖੱਟੀ ਹੁੰਦੀ ਹੈ। ਉਹ ਨਹੀਂ ਉਹ ਭਰਾਵਾ
ਖੱਟੀ ਦਾ ਕਰਕੇ ਕਿਉਂ ਨਹੀਂ ਪੀਂਦਾ? ਸੋਹਣੀ ਚਾਨਣਾ ਪਾ ਥੋੜਾ ਬਲੌਗ ਚ।
ਨਹੀਂ, ਇਹੋ ਚੀਜ਼ਾਂ ਨਹੀਂ ਹੁਣ ਬਿਨਾਂ ਹੁਣ ਮਾੜਾ ਮੋਟਾ ਮੇਰਾ
ਰਹਿਣ ਦੇ, ਇਹਨਾਂ ਚੀਜ਼ਾਂ ਦਾ ਚਾਨਣਾ ਨਹੀਂ ਪਾਈਦਾ ਐਵੇਂ ਕਿਉਂ
ਸਹੀ ਆ ਵਾ, ਨਸ਼ਾ ਕਰੀ ਜਾਣਾ ਸਾਲਾ ਠੰਡਿਆਈ ਦੇ ਹੋਵੇ ਅੰਦਰ ਮਾੜੀ ਮੋਟੀ।
ਮੁੜ ਕੇ ਗੁੱਸਾ ਕਰਨਗੇ ਲੋਕ।
ਸੋਹਣੀ ਚਾਨਣਾ ਪਾ ਥੋੜਾ, ਕਿਉਂ ਨਹੀਂ ਲੱਸੀ ਪੀਂਦਾ ਇਹ?
ਉਹ ਗੋਪੀ ਤੂੰ ਵੀ ਨਹੀਂ ਪੀਂਦਾ ਓਏ? ਬਸ ਵੀਰ
ਇੰਨਾ ਬੜਾ ਧੰਨਵਾਦ ਤੇਰਾ।
ਦੇ ਉਹਨਾਂ ਨੂੰ ਪਾ ਕੇ।
ਜਸਪਾਲ ਗਲਾਸੀ ਭਰ ਗਾ ਉਹ ਫੜ ਗਾ ਮਾਰ।
ਵਾਹ ਵਾਹ, ਵਾਧੂ ਵਾਧੂ ਨਹੀਂ ਵਾਧੂ ਆ, ਸਰ ਗਿਆ ਵਾ।
ਤਾਂ ਤੂੰ ਵੀ ਤੂੰ ਵੀ ਚਾਲੂ ਖੱਟੇ ਤੋਂ।
ਹੂੰ, ਬਸ ਬਸ ਬਸ।
ਉਹ ਇਹਨੇ ਕੀ ਚਾਲੂ ਹੋਣਾ ਵਾ।
ਅੱਖਾਂ ਮਾਰਦਾ ਭਾਈ ਤੁਹਾਡੇ ਤੋਂ ਚੋਰੀ ਚੋਰੀ ਮੈਨੂੰ।
ਹੂੰ ਹਟ ਗਏ ਚੱਕਰ ਆਉਣਾ।
ਚੱਕਰ ਤੇ ਢਾ ਦੂਗਾ।
ਉਹ ਯਾਰ ਆ ਜਾਓ ਗਾਂ ਰਾਜਵੀਰ।
ਫਿਰ ਕਰਤਾ ਚੁਰਾਸੀ ਦਾ ਸਾਲਾ।
ਉੱਤੇ ਮੰਗਦੇ ਆ, ਉੱਤੇ ਮੰਗਦੇ ਆ।
ਉਹਨਾਂ ਉੱਤੇ ਪਿਉਣੇ
ਗਰਮੀ ਬਹੁਤ ਜ਼ਿਆਦੀ ਪੈਣ ਡਈ ਪੰਜਾਬ ਦੇ ਵਿੱਚ।
ਹਾਂ
ਚੱਲ ਉੱਤੇ ਚੱਲੀਏ।
ਉੱਤੇ ਲਿਆਦਾ।
ਬਾਲਟੀ ਦੇ ਦੇ ਇਤਨਾ ਹੀ।
ਉਹ ਨਹੀਂ ਝੂਠੀ ਕਰਨਗੇ ਸਾਰੀ।
ਉਹ ਬੰਦੇ ਸਾਡੇ ਇੰਨੇ ਕੰਮ ਆਂਦੇ ਕਿ ਉੱਤੇ ਹੀ ਫੜਾ ਦੋ, ਥੱਲੇ ਆਉਣ ਦਾ ਟਾਈਮ ਨਹੀਂ ਹੈਗਾ।
ਨਹੀਂ ਵੇ।
ਇੱਥੇ ਹੀ ਕੰਮ ਕਰਨਾ, ਉੱਤੇ ਮਾਲ ਫੜਾ ਦੋ।
ਚਾਲ ਆ ਜਿਹੜੀ ਰੁਕਣੀ ਨਹੀਂ ਚਾਹੀਦੀ ਬਸ,
ਲਿਆ ਵੀਰ ਗਲਾਸ ਇੱਕ ਹੋਰ ਲਿਆ। ਉਹ ਗਲਾਸ ਫੜ ਓਏ।
ਚਾਲ ਨਹੀਂ ਆਂਦਾ ਰੁਕਣੀ ਚਾਹੀਦੀ।
ਉਹ ਭਰਾਵਾ ਪੀ ਕੇ ਤੇ ਵੇਖ ਕਰੀ। ਉਹ ਗੱਲ ਮੈਂ ਇੰਨੇ ਪਿਆਰ ਨਾਲ ਚੀਜ਼ ਮੰਗ ਲਿਆ।
ਮੇਰੀ ਸੁਣ ਲਾ, ਪਤਾ ਮੈਂ ਸ਼ੁਰੂ ਤੋਂ ਹੀ ਪੀਣਾ ਖੱਟੀ ਖਾ ਖੱਟੀ ਦੀ ਗੱਲ ਨਹੀਂ ਗੀ।
ਓਹੋ ਬਾਬੇ ਖੱਟੀ ਨਹੀਂ ਹੋ ਫਿਰ।
ਮੈਂ ਦਹੀਂ ਵੀ ਨਹੀਂ ਖਾਂਦਾ।
ਖੱਟਿਓ ਖੱਟੀ।
ਉਹ ਜੇ ਤੇਰੇ ਮੂੰਹ ਤੋਂ ਲੈ ਜੂਗੀ ਨਾ ਤਾਂ ਗੱਲ ਕਰੀ।
ਨਹੀਂ ਪੀਣਾ ਦਹੀਂ ਵੀ ਨਹੀਂ ਖਾਂਦਾ।
ਨਹੀਂ ਆਈ ਆ।
ਦਹੀਂ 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 ਵੇਰਕਾ।
ਓਹੋ ਮੈਂ ਨਹੀਂ ਪੀਂਦਾ ਖੱਟੀ ਉਹ।
ਖੱਟੀ ਦੀ ਗੱਲ ਨਹੀਂ,
ਮਿੱਠਾ ਪਿਆ ਹੁੰਦਾ ਤੇ ਪੀ ਲੈਣੀ ਹੈ।
ਨਹੀਂ,
ਖੱਟੀ ਦੀ ਗੱਲ ਨਹੀਂ।
ਉਹ ਗੱਲ ਹੈ।
ਉਹ ਨਹੀਂ, ਗੱਲ ਸਹੀ ਹੈ। ਉਹ ਰਾਜੂ ਨਹੀਂ ਹੁੰਦਾ ਆਪਣਾ,
ਹਾਂ
ਉਹ ਵੀ ਨਹੀਂ ਪੀਂਦਾ।
ਉਹ ਮੰਮਾ ਦਹੀਂ ਨਾਲ ਕਿਤੇ ਲੱਗ ਜੇ ਨਾ ਸਬਜੀ ਤੇ ਰੋਟੀ ਨਹੀਂ ਖਾਂਦਾ ਉਹ।
ਹਾਂ
ਮੇਰਾ ਦੋਸਤ ਸਾਨੂੰ ਨਹੀਂ ਕਦੀ ਖਾਦਾ ਯਾਰ, ਸ਼ੁਰੂ ਤੋਂ ਹੱਥ ਵੀ ਨਹੀਂ ਦਹੀਂ ਗਈ ਤਾਂ ਨਹੀਂ ਪੀਂਦਾ ਮੈਂ।
ਇਹ ਕੀ ਗੱਲ ਹੋਈ?
ਹੁਣ ਪਾਉਣੀ ਇਹਨੇ ਸੁਸਤੀ।
ਇਹਨਾਂ ਤੋਂ ਚਾਹ ਮੰਗਦਾ।
ਬੰਦੇ ਨਾ ਹੁਣ ਢਿੱਲੇ ਪੈ ਜਾਣ ਨਹੀਂ
ਰਾਹ ਵੀ ਆ ਗਿਆ ਕਰ ਵੀ
ਮਾੜੀ ਨਹੀਂ।
ਹਾਂ
ਨਹੀਂ ਪਾਉਂਦੀ ਆ ਸੁਸਤੀ ਇਹ ਲੱਸੀ।
ਹੂੰ ਤੇ ਤੂੰ ਕੈਮਰਾ ਗਿਆ ਨਾ ਤੇਰਾ ਤੈਨੂੰ ਸੁਸਤੀ ਲੱਗਦਾ ਪੈ ਵੀ ਗਈ ਹੋਣੀ।
ਨਹੀਂ ਓਏ, ਸਾਡੀ ਦੁਕਾਨ ਤੋਂ ਮਿਲਣੀ ਨੇ ਦੋ ਬਾਲਟੀਆਂ ਬਣਾ ਦੇਣੀਆਂ।
ਰਾਜੂ ਦਾ ਲੱਗਾ ਤੂੰ ਦਹੀਂ ਦਾ ਲਿਫਾਫਾ ਲੈ ਕੇ ਭੱਜ ਗਿਆ। ਹੁਣ ਤੇ ਚੱਲ ਵਿਚਾਰਾ ਹੈ ਨਹੀਂ ਆ।
ਤੇ ਭਾਈ ਤੇ ਬੋਲ ਗਿਆ ਸੀ।
ਮੈਂ ਸਾਲਾ ਚਮਚਾ ਲੈ ਕੇ ਦੇਈਦਾ ਭਾਈ ਦਾ
ਹੋਰ
ਇਹਨਾਂ ਭਾਈ
ਵਾਹ ਵਾਹ, ਫਤਿਹ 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 ਫਤਿਹ।
ਲੰਮੇ ਪਾ ਦੇ ਹੁਣ ਤੱਕ।
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਦੇ ਵਲੌਗ ਦੀ ਸ਼ੁਰੂਆਤ ਕਰਤੀ ਆਪਾਂ ਬੱਗੀ ਤੋਂ। ਬੱਗੀ ਖੋਲਦਾ ਆ ਰੱਸਾ ਗਾਈ ਦਾ ਤੇ ਕੈਨੂੰ ਖੜਨ ਲੱਗਾ ਇਹਨੂੰ ਹੁਣ। ਬੱਗੀ ਕਹਿੰਦਾ ਕਿ ਪਾਣੀ ਢਾ ਦਈਏ ਡੰਗਰਾਂ ਨੂੰ, ਗਰਮੀ ਬਹੁਤ ਜ਼ਿਆਦੀ ਡਈ ਪੈਣ। ਤੇ ਬਾਕੀ ਸ਼ੈੱਡ ਦਾ ਕੰਮ ਚਾਲੂ ਆ। ਇੱਧਰ ਦੇਖੋ ਪੇਂਟ ਪਾਂਟ ਹੋਣ ਡੇ ਆ ਜੋਰਾਂ ਸ਼ੋਰਾਂ ਤੇ। ਸਨੀ ਭਾ ਵੀ ਆਪਣਾ ਡਿਆ ਗ੍ਰਾਈਂਡਰ ਫੇਰਨ ਦਰੇਲ ਨੂੰ, ਆਂਦਾ ਕਿ ਠੋਕ ਦਈਏ ਜੋ ਦਾ ਆਉਂਦਾ। ਤੇ ਬਾਕੀ ਬੱਗੀ ਨੇ ਡੰਗਰ ਬੰਨਤੇ ਆ ਤੇ ਹੁਣ ਪਾਣੀ ਪੂਣੀ ਢਾਤਾ ਇਹਨੇ। ਨਹਾਉਣੇ ਨਹੀਂ ਓਏ?
ਐਨਕਾਂ ਦੇ ਤੇਰੀਆਂ ਐਨਕਾਂ ਦਾ ਕੰਮ ਤੇ ਲਈਏ।
ਉਹ ਜਾ ਭਰਾਵਾ।
ਓਏ ਐਨਕਾਂ ਦੇ ਤੇਰੀਆਂ ਐਨਕਾਂ ਦਾ ਕੰਮ ਲਈਏ ਫਾਰਮ ਦਾ।
ਓ ਮੱਲੂ, ਇਹ ਐਨਕਾਂ ਕੱਦਣ ਕੰਮ ਆਉਣੀਆਂ ਵਾ? ਉਹ ਕਾਲੀਆਂ ਫੜ ਉਹਦੇ ਕੋ ਵੈਲਡਿੰਗ ਵਾਲੀਆਂ। ਹੋਰ ਮੱਲੂ ਕਿੱਦਾਂ ਫਿਰ?
ਦੇ
ਓ ਮੱਲੂ,
ਮੈਂ ਆਖਣ ਡਿਆ ਤੂੰ ਲਾਈਆਂ ਹੋਣੀਆਂ ਵਾ।
ਉਹਨੇ ਪੇਂਟ ਕਰਨ ਲੱਗੇ ਨੇ ਲਾਉਣੀਆਂ ਸੀ।
ਉਹ ਨਹੀਂ, ਉਹ ਲਾਉਂਦੇ ਹੁੰਦੇ ਆ ਨਾ।
ਆਹੋ, ਉਹ ਤੇ ਵੈਲਡਿੰਗ ਵੁਲਡਿੰਗ ਕਰਨ ਲੱਗਿਆ ਲਾਉਂਦੇ।
ਟਾਈਮ ਬੜਾ ਹੋ ਗਿਆ।
ਚੱਲਾ ਆ ਬਸ ਕਰ ਕਰੀ।
ਲੈ ਅਹੇ ਪਰੇ ਨੂੰ ਕਰ ਆਹ ਚੈਨ ਫੜ।
कैसे लगा आपको प्रोजेक्ट अमोलक?
ਜਿਹੜਾ ਕੰਮ ਤੈਨੂੰ ਮੈਂ ਦੱਸਣ ਲੱਗਾ, ਮਸ਼ੀਨਾਂ ਲਾ ਗਈਆਂ ਨੂੰ ਤੈਨੂੰ ਕੰਮ ਸਾਂ ਹੁਣੇ।
ए अमोलक, प्रोजेक्ट कैसे लगा आपको? ਦੱਸੋ थोड़े रिव्यू इस फार्म के बारे में।
ਲਾ ਗਾ ਨੂੰ ਉਹ ਲਾ ਮਸ਼ੀਨ।
हेलो, बताओ थोड़ा। आप बताਉਣਾ ਨਹੀਂ ਜੇ ਕੁਝ, ਇਹਨੂੰ ਕਹੋ ਬਤਾਵੇ। ਉਹ ਲਾ ਲੀਆਂ ਹੀ ਵੈਲਡਿੰਗ ਵਾਲੀਆਂ ਐਨਕਾਂ, ਹੁਣ ਵੇਖੀ।
ਹੈਲੋ
ਬੱਗੀ, ਕੀ ਗੱਲ ਆ, ਤਾਈਂ ਇਹ ਮਸ਼ੀਨ ਨਹੀਂ ਲਾਉਣੀ ਸਿੱਖੀ ਆਪਾਂ?
ਤੋਂ ਦਮ ਟਾਟ ਆ।
ਬੱਗੀ ਆਪਣੇ ਲੈਣਾ।
ਬਸ ਥੱਲੇ ਮਾਰਨ ਵਾਲਾ ਮੈਨੂੰ, ਮੈਂ ਕਹਿੰਦਾ ਮਾਰ ਲਾ ਦੇ।
ਹੈਂ ਬੱਗੀ?
ਬੱਗੀ ਆਪਣੇ ਲੈ।
ਫੇਰ ਤੇ ਆਪਾਂ ਪਾਸ ਹੋ
ਹੈਂ, ਮਿੰਟ
ਮਾਰਦਾ ਪੁੱਠਾ ਕਰਕੇ ਫਿਰ
ਗਏ ਫੇਰ ਵੱਡਿਆਂ ਵੱਡਿਆਂ ਪ੍ਰੋਜੈਕਟਾਂ 'ਚ, ਫੇਰ ਪਾ ਲਈਆਂ ਆਪਾਂ ਕਮੈਨਾਂ।
ਆਪਣਾ ਥੱਲੇ ਪੁੱਠਾ ਕਰੀਏ।
ਬੱਗੀ ਆਪਣੇ ਲੈਣਾ।
ਬੱਗੀ ਆਈ ਮੜਾ ਪੁੱਠਾ ਕਰਾਈ ਇਹਨੂੰ ਯਾਰ।
ਬੱਗੀ ਉਹ ਪੁੱਠਾ ਓਏ।
ਬੜਾ ਤੂੰ ਕੁੜੀ ਚੁੱਕੀ ਯਾਰ, ਪਵਾ ਹੱਥ ਨਾਲ।
ਬੱਗੀ ਨੂੰ ਰਹਿਣ ਦੇ, ਆ ਜਾ ਹੁਣ। ਆ ਜਾ, ਆ ਜਾ, ਬੱਗੀ ਨੂੰ ਰਹਿਣ ਦੇ ਤੂੰ, ਹੋ ਗਈ ਪੁੱਠੀ।
ਹੋ ਮਲੂ ਗਾਂ ਓਏ।
ਏਦਾਂ ਨਾਲ ਕਰਕੇ ਸਾਈਡ ਤੋਂ ਮਾਰ ਦੇ।
ਇੱਥੇ ਮਾਰਨ ਵਾਲੀ ਆ ਤੇ ਇੱਧਰ ਮਾਰਨ ਵਾਲਾ ਕਰ, ਗਾਂਹ ਗਾਂਹ ਕਰ, ਚੁੱਕ ਨੂੰ
ਦੇਖੋ ਫੁਰਤੀਆਂ ਵੇਖੋ ਬੰਦਿਆਂ 'ਚ।
ਆ ਫੜੇ। ਬਸ ਠੀਕ ਆ। ਬੱਗੀ ਇਹ ਤੈਨੂੰ ਜਾਣ ਕੇ ਕੰਮ ਤੋਂ ਹੜਕਾਉਂਦੇ ਆ। ਇਹਨਾਂ ਦਾ ਇਰਾਦਾ ਬੱਗੀ ਫਰੀ ਤੁਰਿਆ ਫਿਰਨ ਡਿਆ
ਆ ਆ
ਲੈ,
ਹੱਦ ਹੀ ਉਹ ਤੇਰੇ ਨਾਲ।
ਅ।
ਤੂੰ ਉਦਾਂ ਕਹਦੇ ਸਾਡਾ ਨਾਂ ਕਾਹਨੂੰ ਲਾਉਂਦੇ?
ਭੈਣ ਚੋਦ ਕੰਪਰੈਸ਼ਰ ਵਾਲੀ ਪੈਪ ਸਾਫ਼ ਕਰਨ ਵਾਲੀ ਤੇ ਭੈਣ ਸਰਵਿਸ ਕਰਨੀ ਸੀ ਅੱਜ, ਸਾਲੀ ਸਰਵਿਸ ਨਹੀਂ ਕੀਤੀ ਮੋਟਰ ਦੀ।
ਬੱਗੀ ਕਹਿੰਦਾ ਮਸ਼ੀਨ ਲਾ ਕੇ ਦੋ।
ਬੱਗੀ ਜਾਣੀ ਆ, ਜਾਣੂ ਆ।
ਜਾਣੂ।
ਬੱਗੂ ਨੂੰ ਟਿਚਰਾਂ ਕਰਦੇ, ਬੱਗੀ ਤੈਨੂੰ ਟਿਚਰਾਂ ਕਰਨ ਡੇ ਆਪਣੇ ਲੋਏ।
ਉਹ ਨਹੀਂ, ਬੱਗਾ ਤੇ ਸਾਡਾ ਪੁਰਾਣਾ ਬੇਲੀ ਆ।
ਬੱਗੀ ਆਂਦੇ ਲੋਨ ਥੋੜਾ ਹੁੰਦਾ।
ਇਹ ਪੁਰਾਣਾ ਬੇਲੀ ਸਾਡਾ ਬਚਪਨ ਦਾ। ਕਿਉਂ ਬੱਗੀ?
ਬੱਦਲ ਚੈੱਕ ਕਰੋ, ਬੱਦਲ ਗਾਇਸ। ਲਓ ਜੀ, ਬੱਗੀ ਨੇ ਪਸਮਾ ਦੀ ਗਾਈ। ਫਿਰ ਇੱਧਰ ਮਸ਼ੀਨ ਵੀ ਰੈਡੀ ਜਾਂਦੀ। ਲਓ, ਓਹੋ, ਥੁੱਕ ਲਾਤਾ ਥੁੱਕ।
ਤੇ ਤੂੰ ਕਿੱਥੇ ਬੈਠਾ ਵਾਂ? ਤੂੰ ਕਰਤਾ ਥੱਲੇ ਸਾਡੇ ਕੈਮਰਾ ਮਾਰ ਆਪਣੇ।
ਆਪਣੇ ਮਾਰ।
ਓਹੋ, ਇਹ ਕੇਕ ਕੱਟਤਾ ਜੇ ਕੇਕ।
ਤੂੰ ਤੇ ਲਵਰੀਤ ਨਹੀਂ ਆ ਤੇਰਾ ਜਿਹੜਾ ਚੱਲ ਜਾਣਾ।
ਚੱਲੂਗਾ ਕਮਲਿਆ, ਚੱਲੂਗਾ, ਇੱਕ ਦਿਨ ਆਊਗਾ ਆਪਣਾ ਵੀ।
ਐਵੇਂ ਦੁਬਾਰਾ ਬਣਾਈ ਜਾਂਦੀ।
ਕੀ
ਮੋਲੂ ਸ਼ੇਰ ਵਾਲਾ ਹੀ ਉਹ
ਆਂਦਾ ਤੂੰ ਢਿੱਲੋਂ ਫਰੀਦ ਨਹੀਂ ਆ ਜੇ ਤੁਹਾਡੇ ਕਿਹੜਾ ਵਲੌਗ ਚੱਲ ਜਾਣੇ ਆ, ਇਦਾਂ ਆਂਦਾ ਸਿੱਧਾ ਹੀ।
ਮੋਲੂ।
ਨਾ ਲਾ ਦੇ ਇਹਦੇ ਬੋਡੇ ਨਾਲ ਚੱਲੂਗਾ ਜੀ।
ਇਹਦੇ ਜਿਹੜਾ ਹਾਂ
ਹਾਂ, ਉਹ ਜਾਊ ਮਿਲੀਅਨਸ ਚ।
ਉਹ ਤੇ ਉਹ ਹਿਸਟਰੀ ਦੱਸਣ ਹਿਸਟਰੀ ਉਹ ਹਿਸਟਰੀ ਦੱਸਣ ਲੱਗ ਪਏ ਨਾ YouTube ਤੇ।
ਉਹਨੂੰ ਪਿੱਛੇ ਛੱਡ ਜਾਣਾ ਉਹਨੇ।
ਗਾਂ ਉੱਥੇ ਆ ਪੈਪ ਐਡੀ ਲਾ ਕੇ ਚੱਲ ਜੂਗੀ।
ਗੰਦਾ ਕੰਮ ਨਹੀਂ ਹੁਣ ਤੇ।
ਮੈਂ ਹੈਰਾਨ ਆ ਇਹਦੇ ਬੰਦੇ ਨੂੰ।
ਇਹ ਬਣੂਗਾ ਹੁਣ।
ਬੜੀ ਪਰੇ ਹੋ ਮੜਾ।
ਜਾ ਗੋਹਾ ਪਾ।
ਬੜੀ ਓਏ ਮੜਾ ਸਾਈਡ ਤੇ।
ਦਵਾਈ ਨਹੀਂ ਖਾਈ ਸਾਲਿਆਂ ਨੇ।
ਆਉ ਲਾ ਤੇ ਇੱਕ ਬੈਠੀ।
ਉਹ ਬੰਦ ਕਰ ਲਾ।
ਕੈਮਰਾ ਨਾ ਲਾਇਆ ਕਰ। ਉਹ ਭੈਣ ਚੋਦਾ।
ਪੈਪਾਂ ਸੇ ਲੱਗੀਆਂ।
ਹਾਂ,
ਜਾ ਡੱਬਾ ਲੈ ਗਿਆ ਹੁਣ, ਚਿੱਟਾ ਡੱਬਾ ਲੈ ਆ ਲਾਗੇ।
ਚੱਲ ਪਈ ਮਿਲਕਿੰਗ।
ਹੈਂ,
ਆਹ ਇਹ ਨਾ ਫੜੀਏ।
ਮਿਲਕਿੰਗ ਮੈਂ ਚੱਲ ਪਈ ਆਪਣੀ ਮਿਲਕਿੰਗ।
ਕੋਈ ਨਹੀਂ, ਰਹਿਣ ਦੇ।
ਆਓ ਆ ਗਿਆ ਪਾਈਪਾਂ 'ਚ ਦੁੱਧ।
ਜਾਂ ਪਾਣੀ ਉਹ ਬਾਲਟੀ ਲਿਆ ਦੇ ਨਹੀਂ ਤੇ ਮੈਨੂੰ ਕਾਲੀ ਬਾਲਟੀ।
ਉਹ ਬੈਲਟ ਖਾ ਗਈ, ਬੈਲਟ ਬੈਲਟ ਮਗਰੋਂ।
ਖਾਲੀ ਖਾਲੀ ਲਿਆਉਣੀ ਉਹ ਕਾਲੀ ਬਾਲਟੀ ਖਾਲੀ ਲਿਆਉਣੀ ਉਹ।